ਜਿਹੜੇ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਵਸ ਗਈ ਆ ਵੀ ਸ਼ਿਲਾਜੀਤ ਮਤਲਬ ਤੁਹਾਡੀ ਗ੍ਰਸਤੀ ਜੀਵਨ ਦੀ ਪਰਫਾਰਮੈਂਸ ਨੂੰ ਵਧਾਉਣ ਵਾਸਤੇ, ਮੈਂ ਇੱਕ ਛੋਟੀ ਜਿਹੀ ਚੀਜ਼ ਸਮਝਾਉਣਾ ਚਾਹੁੰਦਾ, ਤੁਹਾਡਾ ਗ੍ਰਸਤੀ ਜੀਵਨ ਕਦੇ ਨਹੀਂ ਠੀਕ ਹੋ ਸਕਦਾ। ਸਾਰੀ ਜ਼ਿੰਦਗੀ ਜ਼ੋਰ ਲਾ ਲਿਓ, ਤੁਹਾਡਾ ਗ੍ਰਸਤੀ ਜੀਵਨ ਕਦੇ ਵੀ ਨਹੀਂ ਠੀਕ ਹੋ ਸਕਦਾ ਜਦੋਂ ਤੱਕ ਤੁਸੀਂ ਆਪਦਾ ਸਟ੍ਰੈਸ, ਜਿਹੜੀ ਤੁਹਾਡੀ ਚਿੰਤਾ, ਉਹਨੂੰ ਨਹੀਂ ਖਤਮ ਕਰਦੇ। ਤੇ ਜਿਹੜੇ ਲੋਕ ਇਸ ਤਰ੍ਹਾਂ ਦੀ ਕੈਟੇਗਰੀ ਦੇ ਵਿੱਚ ਆਉਂਦੇ ਆ, ਉਹ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਇੱਕ ਗੱਲ ਬੜੀ ਸੋਹਣੀ ਰਚੀ ਹੋਈ ਆ। ਉਹ ਕਹਿੰਦੇ ਜੀ ਸ਼ਿਲਾਜੀਤ ਮਤਲਬ ਸੈਕਸ ਵਾਸਤੇ ਬੈਸਟ ਆ।
ਇਹ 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 ਸ਼ਿਲਾਜੀਤ ਹੈ ਜੀ?
ਇਹ ਸ਼ਿਲਾਜੀਤ ਦਾ ਪੱਥਰ ਆ ਜੀ।
ਅੱਛਾ ਅੱਛਾ।
ਇਹਨੂੰ ਸ਼ੁੱਧ ਕਰਨਾ ਪੈਂਦਾ।
ਅੱਛਾ, ਇਹ ਸ਼ੁੱਧ ਕੀਤੀ ਹੋਈ ਹੈ?
ਇਹ ਸ਼ੁੱਧ ਨਹੀਂ ਕੀਤੀ ਹੋਈ, ਇਹ ਸ਼ੁੱਧ ਕਰਨੀ ਪਊ।
ਅੱਛਾ, ਕਰਨੀ ਪੈਣੀ ਹੈ।
ਹਾਂ, ਇਹ ਸਾਬਤ ਪੱਥਰ। ਸ਼ਿਲਾਜੀਤ ਹਰ ਬੰਦਾ ਪਚਾ ਨਹੀਂ ਸਕਦਾ।
ਅੱਛਾ।
ਕਹਿਣਾ ਸੌਖਾ ਵੀ ਤੁਸੀਂ ਜੀ ਸਵੇਰੇ ਉੱਠ ਕੇ ਦੁੱਧ ਚ ਐਂ ਕਰਕੇ ਤੇ ਖਾ ਲਓ। ਮਹਾਰਾਜ, ਇਸ ਸ਼ਿਲਾਜੀਤ ਦੇ ਨਾਲ ਤੁਹਾਨੂੰ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਦੀ ਬਿਮਾਰੀ ਲੱਗ ਸਕਦੀ ਹੈ। ਮੈਂ ਉਹਨਾਂ ਲੋਕਾਂ ਨੂੰ ਕਹਿੰਦਾ, ਤੁਸੀਂ ਕਹਿੰਦੇ ਹੋ ਵੀ ਇੰਦਰੀ ਦਾ ਆਕਾਰ ਵੱਧ ਜਾਊਗਾ। ਬਹੁਤ ਸਾਰੇ ਲੋਕਾਂ ਨੇ ਇਸ ਵਿਸ਼ੇ ਦੇ ਉੱਤੇ ਗੱਲ ਵੀ ਕੀਤੀ ਹੈ। ਮੇਰੇ ਫਾਦਰ ਸਾਹਿਬ ਵੀ ਸਾਨੂੰ ਇਹ ਗੱਲ ਸਮਝਾਉਂਦੇ ਹੁੰਦੇ ਆ ਵੀ ਉਹਨਾਂ ਲੋਕਾਂ ਨੂੰ ਅਸੀਂ ਚੈਲੰਜ ਕਰਦੇ ਆ, ਆਹ ਸਾਡੀ ਉਂਗਲੀ ਆ, ਇਹਨੂੰ ਆਪਾਂ ਐਂਚੀ ਟੇਪ ਨਾਲ ਅੱਜ ਨਾਪ ਲੈਂਦੇ ਆ। ਕਿਹੜਾ ਤੁਸੀਂ ਤੇਲ ਕਹਿੰਦੇ ਹੋ, ਕਿਹੜਾ ਤੁਸੀਂ ਦਵਾਈ ਕਹਿੰਦੇ ਹੋ, ਕਿਹੜੀ ਤੁਸੀਂ ਭਸਮ ਕਹਿੰਦੇ ਹੋ, ਸਭ ਖਾਣ ਨੂੰ ਤਿਆਰ ਆ।
ਹੂੰ
ਜ਼ਿੰਮੇਵਾਰੀ ਤੁਹਾਡੀ। ਇਹਨੂੰ ਇੱਕ ਸੂਤ, ਸੂਤ ਵੀ ਬਹੁਤ ਵੱਡਾ ਹੋ ਜਾਂਦਾ, ਉਹ ਤੋਂ ਉਹਦਾ ਅੱਧਾ ਸੂਤ ਵੀ ਵਧਾ ਕੇ ਦਿਖਾ ਦਿਓ। ਸ਼ਿਲਾਜੀਤ ਸਿਰਫ ਔਰ ਸਿਰਫ ਇੱਕ ਚੀਜ਼ ਤੇ ਕੰਮ ਕਰਦੀ ਆ, ਉਹ ਤੁਹਾਡਾ ਬਲੱਡ ਫਲੋ ਆ ਤੇ ਦੂਸਰਾ ਤੁਹਾਡਾ ਸਟ੍ਰੈਸ ਆ। ਜਦੋਂ ਤੁਹਾਡਾ ਬਲੱਡ ਫਲੋ ਸੰਘਣਾ, ਤੁਹਾਡਾ ਬਲੱਡ ਫਲੋ ਪ੍ਰੋਪਰ ਨਹੀਂ ਹੈਗਾ ਤੇ ਤੁਹਾਡੇ ਮਨ ਦੇ ਉੱਤੇ ਚਿੰਤਾ ਹੈ ਨਾ ਜੀ।
ਛਾਈ ਜਾਣੀ
ਜਦੋਂ ਤੁਹਾਡੇ ਦੋਨਾਂ ਦੇ ਵਿੱਚ ਪ੍ਰੋਬਲਮ ਹੈਗੀ ਆ, ਤੁਸੀਂ ਕਿਸ ਤਰ੍ਹਾਂ ਸੋਚ ਸਕਦੇ ਹੋ ਵੀ ਆਪਾਂ ਗ੍ਰਸਤ ਦੇ ਵਿੱਚ ਫੱਟੇ ਚੱਕ ਦਾਂਗੇ?
ਜੀ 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 ਜੀ।
ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ। ਪਰਮਾਤਮਾ ਸੁੱਖ ਰੱਖੇ, ਸਾਡੇ ਵਰਗੇ ਵੈਦ ਹਕੀਮਾਂ ਦੀ ਤੁਹਾਨੂੰ ਲੋੜ ਹੀ ਨਾ ਪਵੇ। ਇਸ ਕਰਕੇ ਕਈ ਵਾਰੀ ਅਸੀਂ ਨੁਕਤੇ ਸ਼ੇਅਰ ਕਰਦੇ ਹਾਂ ਤੇ ਪਰਮਾਤਮਾ ਦੀ ਮਿਹਰ ਆ ਵੀ ਤੁਸੀਂ ਵੀ ਜਿੰਨੇ ਨੁਕਤੇ, ਚਲੋ ਅੱਗੇ ਤੁਸੀਂ ਵੀਡੀਓ ਪੇਸ਼ ਕੀਤੀ ਲੋਕਾਂ ਦੇ, ਤਾਂ ਉਹ ਤੋਂ ਕਾਲ ਆਉਂਦੀ ਹੈ ਸਾਨੂੰ। ਜਿਹਦੀ ਕਾਲ ਆਉਂਦੀ, ਉਹ ਲੋਕ ਸਾਨੂੰ ਆਪ ਦੱਸਦੇ ਵੀ ਅਸੀਂ ਤੁਹਾਡਾ ਨੁਕਤਾ ਵਰਤਿਆ, ਅੱਗੇ ਨਾਲੋਂ ਹੁਣ ਬੈਟਰ ਆ। ਤੇ ਮੈਂ ਜਿਵੇਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਉਹ ਜ਼ਰੂਰ ਚਲਾਇਓ, ਤੇ ਉਹ ਸ਼ਾਇਦ ਲੋਕਾਂ ਨੇ ਦੇਖਿਆ ਹੋਵੇ। ਪਹਿਲੀ ਗੱਲ ਫਰੂਕੀ ਸਾਹਿਬ, ਜਦੋਂ ਸਿਆਲ ਆਉਂਦੀ ਆ, ਸਿਆਲ ਦੇ ਵਿੱਚ ਵੈਸੇ ਹੀ ਲੋਕਾਂ ਦੀ ਪਿਆਸ ਘਟ ਜਾਂਦੀ ਕਿਉਂਕਿ ਪਾਣੀ ਠੰਡਾ ਹੁੰਦਾ। ਲੋਕ ਕਹਿੰਦੇ ਵੀ ਠੰਡੀ ਚੀਜ਼ ਤੋਂ ਪਰਹੇਜ਼ ਰੱਖੀਏ, ਠੰਡਾ ਪਾਣੀ ਪੀਣਾ ਔਖਾ। ਜਿੱਦਾਂ ਹੀ ਗਰਮੀ ਆਉਂਦੀ ਹੈ ਤੇ ਸਰੀਰ ਦੀ ਉੱਥੇ ਹੀ ਹੁੰਦੀ ਆ, ਸਰੀਰ ਤੁਹਾਡਾ ਮੰਗਦਾ ਤਿੰਨ ਤੋਂ ਚਾਰ ਲੀਟਰ ਪਾਣੀ ਸਿਆਲਾਂ ਦੇ ਵਿੱਚ ਵੀ। ਪਰ ਗੱਲ ਕਰੋ ਜਿਹੜਾ ਮੌਸਮ ਬਾਹਰ ਠੰਡਾ ਆ, ਉਹ ਠੰਡੇ ਮੌਸਮ ਹੋਣ ਕਰਕੇ ਤੁਸੀਂ ਪਾਣੀ ਦੀ ਮਾਤਰਾ ਘਟਾ ਦਿੰਦੇ ਹੋ। ਮੈਂ ਕੱਲ ਸ਼ਾਮ ਦੀ ਗੱਲ ਕਰਾਂ, ਕੱਲ ਸ਼ਾਮ ਨੂੰ ਮੈਂ ਨਾਰੀਅਲ ਪਾਣੀ ਪੀਤਾ। ਹੁਣ ਜਿਵੇਂ ਮੌਸਮ ਬਦਲ ਰਿਹਾ ਵਾ, ਤੇ ਮੈਂ ਕੱਲ ਸ਼ਾਮ ਨੂੰ ਨਾਰੀਅਲ ਪਾਣੀ ਪੀਤਾ। ਮੈਂ ਆਪਦੀ ਵਾਈਫ ਨੂੰ ਕਹਿ ਰਿਹਾ ਸੀਗਾ, ਮੈਂ ਕਿਹਾ ਵੀ ਐਂ ਸਕੂਨ ਮਿਲਿਆ ਜਿਵੇਂ ਗਰਮੀ 'ਚ ਖੇਡ ਖੂਡ ਕੇ ਤੇ ਆਪਾਂ ਗਰਮ ਗਰਮੀ ਦੇ ਵਿੱਚ ਪੂਰਾ ਜਦੋਂ ਆਪਾਂ ਖੇਡ ਕੇ ਪਾਣੀ ਪੀਂਦੇ ਹਾਂ, ਮੈਂ ਕਿਹਾ ਉਵੇਂ ਸਕੂਨ ਮਿਲਿਆ ਸਰੀਰ ਨੂੰ। ਸੋ ਜਿਹੜੇ ਲੋਕ ਜ਼ਿਆਦਾਤਰ ਬਿਮਾਰ ਹੁੰਦੇ, ਜਿਨ੍ਹਾਂ ਨੂੰ ਗਰਮੈਸ਼ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਵਾਸਤੇ ਨਾਰੀਅਲ ਪਾਣੀ ਇੱਕ ਰਾਮਬਾਣ ਮੰਨਿਆ ਗਿਆ।
ਕੁਦਰਤ ਨੇ ਇੰਨਾ ਕੁ ਬਲ ਬਖਸ਼ਿਆ ਉਸ ਸਿਰਫ ਪਾਣੀ ਦੇ ਵਿੱਚ। ਅਸੀਂ ਪਿੱਛੇ ਜੇ ਪਰਮਾਤਮਾ ਦੀ ਮਰਜ਼ੀ ਹੇਠ ਕੇਰਲਾ ਦਾ ਗੇੜਾ ਲੱਗਣ ਦਾ ਮੌਕਾ ਮਿਲਿਆ, ਕੇਰਲਾ ਬੰਗਲੌਰ ਦਾ ਗੇੜਾ ਲੱਗਿਆ। ਉੱਥੇ ਤੁਸੀਂ ਯਕੀਨ ਨਹੀਂ ਮੰਨੋਗੇ, ਏਡੇ ਵੱਡੇ ਵੱਡੇ ਨਾਰੀਅਲ ਨੇ ਉੱਥੇ, ਜਿਹੜੇ ਹਰੇ ਪਾਣੀ ਵਾਲੇ ਨਾਰੀਅਲ ਨੇ, ਔਰ ਤੁਸੀਂ ਇੱਕ ਨਾਰੀਅਲ ਪੀ ਨਹੀਂ ਸਕਦੇ।
ਹੂੰ ਹੂੰ
ਤੁਸੀਂ ਇੱਕ ਨਾਰੀਅਲ ਪੀਣਾ ਸ਼ੁਰੂ ਕਰਤਾ, ਤੁਸੀਂ ਅੱਧਾ ਪੀ ਕੇ ਕਹੋਗੇ ਅੱਧਾ ਪੈਕ ਕਰਦੇ ਵੀ ਪੀਤਾ ਨਹੀਂ ਜਾਣਾ।
ਨਹੀਂ, ਫਿਰ ਉਹੀ ਜਿਹੜੇ ਲੋਕ ਨਾਰੀਅਲ ਪਾਣੀ ਪੀਂਦੇ ਨੇ, ਮੈਨੂੰ ਤਾਂ ਬਹੁਤ ਘੱਟ, ਜਦੋਂ ਸਾਊਥ 'ਚ ਗੇੜਾ ਮੇਰਾ ਵੀ ਲੱਗਿਆ ਤੇ ਮੈਂ ਤਾਂ ਬਹੁਤ ਘੱਟ ਲੋਕਾਂ ਦੇ ਐਨਕਾਂ ਲੱਗੀਆਂ ਵੇਖੀਆਂ ਨੇ, ਵਾਲ ਉੱਡੇ ਦੇਖੇ ਨੇ।
ਤੁਸੀਂ ਸਮਝਦਾਰ ਹੋ, ਤੁਸੀਂ ਆਪ ਹੀ ਉਸ ਚੀਜ਼ ਨੂੰ ਸਮਝਦੇ ਹੋ, ਕਿਉਂਕਿ ਨਾਰੀਅਲ ਪਾਣੀ ਦੇ ਅੰਦਰ ਇੰਨੇ ਕੁ ਜ਼ਿਆਦਾ ਤੱਤ ਨੇ ਜਿਹੜੇ ਤੁਹਾਡੇ ਗੱਟ ਆ, ਜਿਹੜੀ ਤੁਹਾਡੀ ਸਟਮਕ ਦੀ ਹੈਲਥ ਆ, ਜਿਹੜੇ ਤੁਹਾਡੇ ਪੇਟ ਦੀ ਹੈਲਥ ਆ, ਉਹਦੇ ਵਾਸਤੇ ਉਹ ਦੀ ਬੈਸਟ ਮੰਨਿਆ ਗਿਆ। ਜਦੋਂ ਤੁਹਾਡੇ ਪੇਟ ਦੇ ਵਿੱਚ ਸਮੱਸਿਆ ਆ ਗਈ, ਅਲਸਰੇਟਿਵ ਕੋਲਾਈਟਿਸ ਆ ਗਿਆ, ਫੈਟੀ ਲੀਵਰ ਹੋ ਗਿਆ, ਜਾਂ ਤੁਹਾਨੂੰ ਕਹਿ ਲਓ ਵੀ ਪੋਟੀ ਦੇ ਵਿੱਚ ਝੱਗ ਨਿਕਲਣ ਲੱਗ ਗਈ, ਕਿਸੇ ਵੀ ਤਰ੍ਹਾਂ ਦੀ ਕਬਜ਼, ਇੱਕ ਬੜੀ ਸਧਾਰਨ ਜੀ ਗੱਲ ਕਹਿ ਸਕਦੇ ਹਾਂ ਵੀ ਕਬਜ਼ ਅੱਜ ਦੇ ਸਮੇਂ ਦੇ ਵਿੱਚ ਹਰ ਹਰ ਦੂਸਰੇ ਜਾਂ ਤੀਸਰੇ ਬੰਦੇ ਨੂੰ ਕਬਜ਼ ਹੈ, ਔਰ ਇਹਨੂੰ ਅਸੀਂ ਇੰਨਾ ਕੁ ਲਾਈਟਲੀ ਲੈ ਕੇ ਚੱਲ ਰਹੇ ਹਾਂ ਵੀ ਕੋਈ ਗੱਲ ਨਹੀਂ, ਜੇ ਅੱਜ ਨਹੀਂ ਆਈ ਤਾਂ ਕੱਲ੍ਹ ਨੂੰ ਆ ਜਾਊਗੀ। ਬਟ ਜੇ ਤੁਹਾਨੂੰ ਪੋਟੀ ਅੱਜ ਨਹੀਂ ਆਈ ਤਾਂ ਉਹ ਅੰਦਰ ਤੁਹਾਡੇ ਪਏ ਕਿੰਨੀਆਂ ਗੈਸਾਂ ਬਣਾਊਗੀ। ਔਰ ਜਿਨ੍ਹਾਂ ਲੋਕਾਂ ਨੂੰ ਕਬਜ਼ ਆ, ਮੈਂ ਵੀਡੀਓ ਦੇ ਐਂਡ ਦੇ ਉੱਤੇ ਇੱਕ ਬੋਨਸ ਟਿਪ ਵੀ ਦਊਂਗਾ, ਬਟ ਤੁਸੀਂ ਜਿਨ੍ਹਾਂ ਲੋਕਾਂ ਨੂੰ ਪ੍ਰੋਬਲਮ ਆ ਕਬਜ਼ ਦੀ, ਚਾਹੇ ਜਿਨ੍ਹਾਂ ਲੋਕਾਂ ਨੂੰ ਪ੍ਰੋਬਲਮ ਆ ਟੱਟੀਆਂ ਦੀ, ਉਹ ਦੋਨੇ ਲੋਕ ਨਾਰੀਅਲ ਪਾਣੀ ਸਵੇਰੇ ਪੀਣਾ ਸ਼ੁਰੂ ਕਰਨ। ਇਹ ਟੱਟੀਆਂ ਵਾਲੇ ਵਾਸਤੇ ਵੀ ਵਧੀਆ, ਜਿਹਨੂੰ ਪਤਲੀ ਟੱਟੀ ਆਉਂਦੀ ਹੈ ਤੇ ਟੱਟੀ ਰੁਕਦੀ ਨਹੀਂ, ਉਹਨਾਂ ਲਈ ਵੀ ਰਾਮਬਾਣ ਆ। ਤੇ ਜਿਨ੍ਹਾਂ ਲੋਕਾਂ ਨੂੰ ਕਬਜ਼ ਰਹਿੰਦੀ ਆ, ਬੰਨ ਪਿਆ ਰਹਿੰਦਾ, ਉਹਨਾਂ ਲੋਕਾਂ ਵਾਸਤੇ ਵੀ ਰਾਮਬਾਣ ਆ। ਦੇਖੋ ਤੁਸੀਂ ਕੁਦਰਤ ਦਾ ਕਰਿਸ਼ਮਾ ਦੇਖੋ, ਇੱਕੋ ਆਪਾਂ ਤਾਂ ਹੁਣ ਇਹੀ ਕਹਿ ਸਕਦੇ ਇੱਕੋ ਨੁਕਤਾ ਜਿਹੜਾ ਦੋਨਾਂ ਚੀਜ਼ਾਂ ਨੂੰ ਠੀਕ ਕਰ, ਟੱਟੀਆਂ ਵੀ ਹਟਾ ਦੂ, ਕਬਜ਼ ਵੀ ਹਟਾ ਦੂ। ਕਿੰਨਾ ਸੋਹਣਾ ਨੁਕਤਾ ਉਹ।
ਜੀ ਜੀ ਜੀ।
ਫਰੂਕੀ ਸਾਹਿਬ, ਇੱਕ ਬੜਾ ਪਰਮਾਤਮਾ ਦਾ ਡਰ ਕੇ ਕਹਿੰਦੇ ਇਹ ਗੱਲ, ਜ਼ੋਰ ਲਾਉਣਾ ਪਿਆ, ਕਿਉਂਕਿ ਬਹੁਤ ਸਾਰੇ ਲੋਕ ਗ੍ਰਸਤੀ ਜੀਵਨ ਦੇ ਵਾਸਤੇ, ਉਹਦੀ ਇੰਪਰੂਵਮੈਂਟ ਵਾਸਤੇ ਕੰਧ 'ਚ ਟੱਕਰਾਂ ਮਾਰਨ ਤੱਕ ਨਹੀਂ ਤਿਆਰ ਨੇ। ਔਰ ਕਈ ਇਸ ਤਰ੍ਹਾਂ ਦੇ ਮਰੀਜ਼ ਨੇ ਜਿਹੜੇ ਕਹਿੰਦੇ ਅਸੀਂ ਲੱਖਾਂ ਲੱਖਾਂ ਰੁਪਈਆ ਕਹਿਣਾ ਸੌਖਾ, ਪਰ ਉਹ ਕਹਿੰਦੇ ਆ ਵੀ ਦਸ ਲੱਖ ਰੁਪਏ ਤੱਕ ਦੀ ਅਸੀਂ ਦਵਾਈਆਂ ਖਾ ਚੁੱਕੇ ਹਾਂ, ਪਰ ਅਸੀਂ ਨਹੀਂ ਸੰਤੁਸ਼ਟ ਹੋ ਪਾ ਰਹੇ। ਤੇ ਜਿਹੜੇ ਲੋਕ ਇਸ ਤਰ੍ਹਾਂ ਦੀ ਕੈਟੇਗਰੀ ਦੇ ਵਿੱਚ ਆਉਂਦੇ ਆ, ਉਹ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਇੱਕ ਗੱਲ ਬੜੀ ਸੋਹਣੀ ਰਚੀ ਹੋਈ ਆ। ਉਹ ਕਹਿੰਦੇ ਜੀ ਸ਼ਿਲਾਜੀਤ ਮਤਲਬ ਸੈਕਸ ਵਾਸਤੇ ਬੈਸਟ ਆ।
ਇਹ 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 ਸ਼ਿਲਾਜੀਤ ਹੈ ਜੀ?
ਇਹ ਸ਼ਿਲਾਜੀਤ ਦਾ ਪੱਥਰ ਹੈ ਜੀ।
ਅੱਛਾ ਅੱਛਾ।
ਇਹਨੂੰ ਸ਼ੁੱਧ ਕਰਨਾ ਪੈਂਦਾ।
ਅੱਛਾ, ਇਹ ਸ਼ੁੱਧ ਕੀਤੀ ਹੋਈ ਹੈ?
ਇਹ ਸ਼ੁੱਧ ਨਹੀਂ ਕੀਤੀ ਹੋਈ, ਇਹ ਸ਼ੁੱਧ ਕਰਨੀ ਪਊਗੀ।
ਅੱਛਾ, ਕਰਨੀ ਪੈਣੀ ਹੈ।
ਹਾਂਜੀ, ਇਹ ਸਾਬਤ ਪੱਥਰ।
ਅੱਛਾ ਅੱਛਾ।
ਇਹਨੂੰ ਹਾਂਜੀ,
ਹੈ ਜੀ? ਇਹ ਇਹਦਾ ਸ਼ਿਲਾਜੀਤ ਦਾ ਸ਼ੁੱਧ ਕਰਨ ਦਾ ਕੋਈ ਢੰਗ ਹੈ?
ਸ਼ੁੱਧ ਕਰਨ ਦਾ ਇਹਦਾ ਢੰਗ ਹੁੰਦਾ, ਉਹ ਵੈਦ ਸਾਹਿਬ ਤੁਹਾਨੂੰ ਜ਼ਿਆਦਾ ਬਿਹਤਰ ਸਮਝਾ ਪਾਉਣਗੇ, ਮੈਂ ਤਾਂ ਹਜੇ ਚਲੋ ਸਿੱਖ ਰਿਹਾ ਵਾਂ। ਤੇ ਵੈਸੇ ਇਹਨੂੰ ਭਿਉਂ ਕੇ, ਇਹਨੂੰ ਗਾਲ ਕੇ, ਇਹਦਾ ਚੰਗੀ ਤਰ੍ਹਾਂ ਜਿਹੜਾ ਅਰਕ ਹੁੰਦਾ, ਜਿਵੇਂ ਆਪਾਂ ਪੁਰਾਣੇ ਕਹਿੰਦੇ ਹੁੰਦੇ ਸੀਗੇ ਵੈਦ ਵੀ ਕਿਸੇ ਵੀ ਚੀਜ਼ ਦਾ ਅਰਕ ਕੱਢਣਾ, ਸੋ ਉਸ ਹਿਸਾਬ ਨਾਲ ਜਦੋਂ ਇਹਦਾ ਸਾਰਾ ਗਾਦ ਮੱਚ ਜਾਂਦੀ ਆ ਪਿੱਛੇ ਜਿਹੜੀ ਬਚਦੀ ਆ ਉਹਨੂੰ ਸ਼ੁੱਧ ਕਰਨਾ, ਉਹਤੋਂ ਬਾਅਦ ਉਹਨੂੰ ਸੁਕਾਉਣਾ, ਸੁਕਾ ਕੇ ਉਹਦਾ ਪਾਊਡਰ ਬਣਦਾ, ਫਿਰ ਉਹ ਸ਼ੁੱਧ ਸ਼ਿਲਾਜੀਤ ਹੋ ਜਾਂਦੀ ਹੈ।
ਜੀ ਜੀ ਜੀ
ਪਰ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਵਸ ਗਈ ਆ ਵੀ ਸ਼ਿਲਾਜੀਤ ਮਤਲਬ ਤੁਹਾਡੀ ਗ੍ਰਸਤੀ ਜੀਵਨ ਦੀ ਪਰਫਾਰਮੈਂਸ ਨੂੰ ਵਧਾਉਣ ਵਾਸਤੇ, ਮੈਂ ਇੱਕ ਛੋਟੀ ਜਿਹੀ ਚੀਜ਼ ਸਮਝਾਉਣਾ ਚਾਹੁੰਦਾ, ਤੁਹਾਡਾ ਗ੍ਰਸਤੀ ਜੀਵਨ ਕਦੇ ਨਹੀਂ ਠੀਕ ਹੋ ਸਕਦਾ। ਸਾਰੀ ਜ਼ਿੰਦਗੀ ਜ਼ੋਰ ਲਾ ਲਿਓ, ਤੁਹਾਡਾ ਗ੍ਰਸਤੀ ਜੀਵਨ ਕਦੇ ਵੀ ਨਹੀਂ ਠੀਕ ਹੋ ਸਕਦਾ ਜਦੋਂ ਤੱਕ ਤੁਸੀਂ ਆਪਦਾ ਸਟ੍ਰੈਸ, ਜਿਹੜੀ ਤੁਹਾਡੀ ਚਿੰਤਾ, ਉਹਨੂੰ ਨਹੀਂ ਖਤਮ ਕਰਦੇ।
ਓਕੇ।
ਸ਼ਿਲਾਜੀਤ ਹੋ ਗਿਆ, ਅਸ਼ਵਗੰਧਾ ਹੋ ਗਿਆ, ਸਾਲਮ ਪੰਜਾ, ਸਾਲਮ ਮਿਸ਼ਰੀ, ਇਹ ਸਾਰੀਆਂ ਚੀਜ਼ਾਂ ਆ ਅੱਜ ਕੱਲ੍ਹ ਤਾਂ ਲੋਕ ਇਹਨਾਂ ਚੀਜ਼ਾਂ ਦਾ ਨਾਮ ਐਂ ਰਟੇ ਫਿਰਦੇ ਜਿਵੇਂ ਪਤਾ ਨਹੀਂ ਕਿਹੜਾ ਟੈਸਟ ਦੇ ਵਿੱਚ ਨਾਮ ਪੁੱਛ ਲੈਣ ਵੀ ਜਿਹੜੀ ਗ੍ਰਸਤੀ ਜੀਵਨ ਨੂੰ ਪਰਫਾਰਮੈਂਸ ਵਧਾਉਣ ਵਾਸਤੇ ਚੀਜ਼ਾਂ ਨੇ ਉਹ ਕਿਹੜੀਆਂ ਕਿਹੜੀਆਂ ਨੇ। ਤਾਂ ਹਰ ਦੂਸਰੇ ਬੰਦੇ ਦੇ ਜਿਹੜਾ ਵੈਦ ਹੈ ਨਹੀਂ ਹੈ, ਔਰ ਵੈਦ ਹੀ ਬਹੁਤ ਹੋ ਗਏ, ਤਾਂ ਸਾਲਮ ਪੰਜਾ, ਸਾਲਮ ਮਿਸ਼ਰੀ, ਅਸ਼ਵਗੰਧਾ, ਸ਼ਿਲਾਜੀਤ, ਇਸ ਤਰ੍ਹਾਂ ਦੀ ਕਈ ਚੀਜ਼ਾਂ, ਬੰਗ ਭਸਮ, ਅਤੁਲ ਸ਼ਕਤੀ ਦਾਤਾ, ਇਸ ਤਰ੍ਹਾਂ ਦੇ ਉਹ ਨਾਮ ਰਟੇ ਪਏ ਆ, ਪਰ ਉਹ ਕਰਦੇ ਕੀ ਨੇ? ਮੇਰੇ ਕਈ ਵਾਰੀ ਪੇਸ਼ੈਂਟ ਆਉਂਦੇ, ਉਹਨਾਂ ਨੂੰ ਅਸੀਂ ਪੁੱਛੀਦਾ, ਉਹ ਕਹਿੰਦੇ ਅਸੀਂ ਸ਼ਿਲਾਜੀਤ ਲਈ ਸੀ। ਤੇ ਮੈਂ ਤੁਹਾਨੂੰ ਆਪਦਾ ਉਦਾਹਰਨ ਵੀ ਦੱਸੂਗਾ, ਮੇਰੇ ਕਿਸੇ ਯਾਰ ਬੇਲੀ ਚੰਗੇ ਭਲਵਾਨ ਨੇ, ਉਹ ਵੀ ਤਕੜੇ ਨੇ, ਉਹਨਾਂ ਦਾ ਵੀ ਮੈਂ ਤੁਹਾਨੂੰ ਉਦਾਹਰਨ ਦਿੰਦਾ। ਸ਼ਿਲਾਜੀਤ ਹਰ ਬੰਦਾ ਪਚਾ ਨਹੀਂ ਸਕਦਾ।
ਅੱਛਾ।
ਕਹਿਣਾ ਸੌਖਾ ਵੀ ਤੁਸੀਂ ਜੀ ਸਵੇਰੇ ਉੱਠ ਕੇ ਦੁੱਧ ਚਾਏ ਕਰਕੇ ਤੇ ਖਾ ਲਓ। ਮਹਾਰਾਜ, ਇਸ ਸ਼ਿਲਾਜੀਤ ਦੇ ਨਾਲ ਤੁਹਾਨੂੰ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਦੀ ਬਿਮਾਰੀ ਲੱਗ ਸਕਦੀ ਹੈ।
ਹੂੰ।
ਲੋਕ ਕਹਿੰਦੇ ਸ਼ਿਲਾਜੀਤ ਸੈਕਸ ਵਾਸਤੇ ਵਧੀਆ। ਸ਼ਿਲਾਜੀਤ ਸਭ ਤੋਂ ਪਹਿਲਾਂ ਕੰਮ ਪਤਾ ਕਿਹੜੀ ਚੀਜ਼ ਤੇ ਕਰਦੀ ਹੈ? ਤੁਹਾਡੇ ਅਕੋਰਡਿੰਗ ਪਹਿਲੀ ਚੀਜ਼ ਉਹ ਕਿਹੜੀ ਚੀਜ਼ ਤੇ ਕੰਮ ਕਰਦੀ ਆ?
ਮੈਨੂੰ ਲੱਗਦਾ ਜੀ ਜਿੰਨਾ ਕਿ ਮੇਰਾ ਤਜਰਬਾ ਹੈ ਵੀ ਸ਼ਿਲਾਜੀਤ ਦਾ ਸਾਰਾ ਗ੍ਰਸਤੀ ਵਾਲੇ ਮਾਮਲੇ 'ਚ ਹੀ ਕਰਦੀ ਜੀ ਸਭ ਤੋਂ ਪਹਿਲਾਂ।
ਤੁਸੀਂ ਜ਼ਿਆਦਾਤਰ ਤੁਸੀਂ ਵੀ ਇਹੀ ਸੁਣਿਆ, ਮੈਂ ਵੀ ਇਹੀ ਸੁਣਿਆ।
ਹੂੰ।
ਅਸਲ ਦੇ ਵਿੱਚ ਸ਼ਿਲਾਜੀਤ ਅਸ਼ਵਗੰਧਾ ਤੁਹਾਡੇ ਸਟ੍ਰੈਸ ਤੇ ਕੰਮ ਕਰਦੀ ਆ। ਜਦੋਂ ਤੁਸੀਂ ਸਟ੍ਰੈਸ ਤੁਹਾਡਾ ਡਾਊਨ ਆਊਗਾ, ਤੁਹਾਡਾ ਲਿਬਿਡੋ, ਜਿਹੜਾ ਆਪਾਂ ਕਹਿ ਦਿੰਦੇ ਆ ਉਤੇਜਨਾ, ਗ੍ਰਸਤ ਕਰਨ ਦਾ ਜੀ ਕਰਨਾ, ਉਹ ਉੱਪਰ ਜਾਊਗਾ।
ਹੂੰ।
ਜਿਹੜੀ ਸ਼ਿਲਾਜੀਤ ਆ, ਅਸ਼ਵਗੰਧਾ ਵਾ, ਇਹ ਤੁਹਾਡੇ ਸਟ੍ਰੈਸ ਨੂੰ ਘਟਾਉਂਦੇ ਆ ਤੇ ਤੁਹਾਡਾ ਲਿਬਿਡੋ ਆਪੇ ਨਾਰਮਲ ਆ ਜਾਂਦਾ ਵਾ। ਹੁਣ ਤੁਸੀਂ ਇੱਕ ਉਦਾਹਰਨ ਦੇ ਤੌਰ ਤੇ, ਮੈਂ ਜਿਹੜੇ ਲੋਕ ਕਹਿੰਦੇ ਵੀ ਨਹੀਂ ਨਹੀਂ ਇਹ ਗੱਲ ਐਦਾਂ ਨਹੀਂ ਹੈਗੀ ਸੱਚ, ਤਾਂ ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਜਿਹੜੀ ਪਾਵਰਫੁਲ ਤੋਂ ਪਾਵਰਫੁਲ ਜਿਹੜੀ ਮਰਜ਼ੀ ਪੈਥੀ ਦੀ ਦਵਾਈ ਨੂੰ ਮੰਨਦੇ ਹੋ, ਜਿਹੜੀ ਤੁਹਾਡੀ ਗ੍ਰਸਤੀ ਜੀਵਨ ਨੂੰ ਵਧੀਆ ਕਰਦੀ ਹੋਵੇ, ਤੁਸੀਂ ਉਹਨੂੰ ਖਾਓ ਤੇ ਰਾਤ ਨੂੰ ਦੋ ਵਜੇ ਸ਼ਮਸ਼ਾਨ ਘਾਟ ਜਾ ਕੇ ਬੈਠ ਜਾਓ।
ਹੂੰ।
ਤੇ ਸ਼ਮਸ਼ਾਨ ਘਾਟ ਉਹ 'ਚ ਬਹਿਣਾ ਜਿਹ 'ਚ ਪਤਾ ਹੋਵੇ ਵੀ ਇੱਥੇ ਕੋਈ ਨਾ ਕੋਈ ਆਉਂਦੇ ਆ,
ਹੂੰ।
ਜਿਹੜੇ ਭੂਤ ਪ੍ਰੇਤ ਹੁੰਦੇ ਆ, ਵੀ ਤੁਹਾਨੂੰ ਪਤਾ ਹੋਵੇ ਇੱਥੇ ਭੂਤ ਪ੍ਰੇਤ ਆਉਂਦੇ ਆ। ਤੇ ਫਿਰ ਤੁਸੀਂ ਚੈੱਕ ਕਰੋ ਵੀ ਤੁਹਾਡੀ ਇੰਦਰੀ 'ਚ ਤਣਾਅ ਆਉਂਦਾ।
ਹੂੰ।
ਇੰਦਰੀ 'ਚ ਤਣਾਅ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਕਿਉਂਕਿ ਤੁਹਾਡੇ ਮਨ ਦੇ ਅੰਦਰ ਤਣਾਅ ਆ।
ਹੂੰ।
ਪਹਿਲਾਂ ਮਨ ਦਾ ਤਣਾਅ ਘਟੂਗਾ, ਫਿਰ ਤੁਹਾਡਾ ਇੰਦਰੀ ਦਾ ਤਣਾਅ ਵਧੂਗਾ। ਇੰਦਰੀ ਦੇ ਅੰਦਰ ਹੱਡੀ ਤਾਂ ਕੋਈ ਨਹੀਂ, ਪਰ ਬਹੁਤ ਸਾਰੇ ਲੋਕ ਇਹ ਗੱਲਾਂ ਕਰੀ ਜਾਂਦੇ ਤੁਸੀਂ ਸ਼ਿਲਾਜੀਤ ਖਾ ਲਓ ਤੇ ਇਹਦਾ ਆਕਾਰ ਬਦਲ ਦਾਂਗੇ, ਇਹਦਾ ਜਿਹੜਾ ਸਾਈਜ਼ ਆ ਉਹ ਵਧਾ ਦਾਂਗੇ।
ਹੂੰ। ਹੂੰ।
ਬਹੁਤ ਮੈਂ ਹੱਥ ਜੋੜਦਾ, ਤੁਸੀਂ ਭਰਾ ਹੋ ਮੇਰੇ ਸਾਰੇ ਜਾਣੇ, ਇਹ ਬੇਵਕੂਫ ਬਣਾਉਣ ਦਾ ਤਰੀਕਾ, ਤੁਸੀਂ ਬੇਵਕੂਫ ਬਣ ਰਹੇ ਹੋ, ਲੋਕ ਬੇਵਕੂਫ ਬਣਾ ਰਹੇ ਨੇ ਵੀ ਇੰਦਰੀ ਦਾ ਆਕਾਰ ਵੱਧ ਜਾਊਗਾ।
ਹੂੰ
ਮੈਂ ਉਹਨਾਂ ਲੋਕਾਂ ਨੂੰ ਕਹਿੰਦਾ, ਤੁਸੀਂ ਕਹਿੰਦੇ ਹੋ ਵੀ ਇੰਦਰੀ ਦਾ ਆਕਾਰ ਵੱਧ ਜਾਊਗਾ। ਬਹੁਤ ਸਾਰੇ ਲੋਕਾਂ ਨੇ ਇਸ ਵਿਸ਼ੇ ਦੇ ਉੱਤੇ ਗੱਲ ਵੀ ਕੀਤੀ ਹੈ, ਮੇਰੇ ਫਾਦਰ ਸਾਹਿਬ ਵੀ ਸਾਨੂੰ ਇਹ ਗੱਲ ਸਮਝਾਉਂਦੇ ਹੁੰਦੇ ਆ ਵੀ ਉਹਨਾਂ ਲੋਕਾਂ ਨੂੰ ਅਸੀਂ ਚੈਲੰਜ ਕਰਦੇ ਹਾਂ, ਆਹ ਸਾਡੀ ਉਂਗਲੀ ਆ, ਇਹਨੂੰ ਆਪਾਂ ਐਂਚੀ ਟੇਪ ਨਾਲ ਅੱਜ ਨਾਪ ਲੈਂਦੇ ਹਾਂ, ਕਿਹੜਾ ਤੁਸੀਂ ਤੇਲ ਕਹਿੰਦੇ ਹੋ, ਕਿਹੜਾ ਤੁਸੀਂ ਦਵਾਈ ਕਹਿੰਦੇ ਹੋ, ਕਿਹੜੀ ਤੁਸੀਂ ਭਸਮ ਕਹਿੰਦੇ ਹੋ, ਸਭ ਖਾਣ ਨੂੰ ਤਿਆਰ ਆ, ਜ਼ਿੰਮੇਵਾਰੀ ਤੁਹਾਡੀ।
ਹੂੰ ਹੂੰ
ਇਹਨੂੰ ਇੱਕ ਸੂਤ, ਸੂਤ ਵੀ ਬਹੁਤ ਵੱਡਾ ਹੋ ਜਾਂਦਾ, ਉਹ ਤੋਂ ਉਹਦਾ ਅੱਧਾ ਸੂਤ ਵੀ ਵਧਾ ਕੇ ਦਿਖਾ ਦਿਓ, ਪਰ ਲੋਕ ਬੇਵਕੂਫ ਬਣ ਰਹੇ ਨੇ।
ਹੂੰ
ਔਰ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਅਡਲਟ ਮੂਵੀਆਂ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ।
ਹੂੰ ਹੂੰ
ਲੋਕ ਦੇਖ ਰਹੇ ਨੇ ਵੀ ਅਡਲਟ ਮੂਵੀ ਦੇ ਅੰਦਰ ਕਿਸੇ ਇਨਸਾਨ ਨੇ ਇੱਕ ਲੇਡੀ ਦੇ ਨਾਲ ਗ੍ਰਸਤ ਕਰਦੇ ਕਰਦੇ ਅੱਧਾ ਘੰਟਾ ਗ੍ਰਸਤ ਕੀਤਾ।
ਹੂੰ
ਮਹਾਰਾਜ, ਉਹ ਇੱਕ ਮੂਵੀ ਬਣੀ ਆ। ਤੁਸੀਂ ਸਿਨੇਮਾ 'ਚ ਫਿਲਮ ਦੇਖਣ ਜਾਂਦੇ ਹੋ, ਤਿੰਨ ਘੰਟੇ ਦੀ ਮੂਵੀ ਹੁੰਦੀ ਆ, ਬਣਨ ਲੱਗੇ ਤਿੰਨ ਸਾਲ ਲੱਗ ਜਾਂਦੇ ਉਹਨੂੰ, ਤਾਂ ਉਹਦੇ 'ਚ ਕਿੰਨੇ ਕੱਟ ਲੱਗੇ, ਤਿੰਨ ਸੌ ਪੈਂਹਠ ਦਿਨ ਲੱਗ ਜਾਂਦੇ ਇੱਕ ਫਿਲਮ ਨੂੰ ਤਿਆਰ ਕਰਨ 'ਚ, ਤਿੰਨ ਘੰਟੇ ਦੀ ਫਿਲਮ ਹੁੰਦੀ ਆ।
ਹੂੰ ਹੂੰ ਹੂੰ
ਤੇ ਤੁਸੀਂ ਅੱਧੇ ਘੰਟੇ ਦੀ ਫਿਲਮ ਨੂੰ ਦੇਖ ਕੇ ਇਹ ਸੋਚ ਰਹੇ ਹੋ ਵੀ ਇਹ ਅੱਧੇ ਘੰਟੇ ਦੇ ਵਿੱਚ ਹੀ ਸ਼ੂਟ ਹੋ ਗਈ, ਇਹ ਪੋਸੀਬਲ ਨਹੀਂ ਹੈਗਾ।
ਹੂੰ
ਸੋ ਇਹ ਮਾਨਸਿਕਤਾ ਦੇ ਉੱਤੇ ਬੜੀ ਹੈਵੀ ਪੈ ਰਹੀ ਹੈ ਚੀਜ਼।
ਪਰ ਤੁਸੀਂ ਤਾਂ ਕਹਿ ਰਹੇ ਹੋ ਕਿ ਜਿਹੜਾ ਇਹ ਸ਼ਿਲਾਜੀਤ ਹੈਗੀ ਹੈ ਜਾਂ ਇਹ ਲੱਕੜ ਹੈਗੀ ਹੈ, ਇਹਦੇ ਮੁਕਾਬਲੇ ਦੀ ਹੈ।
ਮੈਂ ਇਹ ਗੱਲ ਕਹਿ ਰਿਹਾ ਵਾਂ ਜੀ, ਜਿਹੜੀ ਇਹ ਲੱਕੜ ਆ, ਇਹ ਸੁੰਡ ਨੇ, ਇਹ ਅਦਰਕ ਆ ਜੀ, ਸੁਕਾਇਆ ਹੋਇਆ ਅਦਰਕ ਆ, ਇਹਨੂੰ ਸੁੰਡ ਕਹਿ ਦਿੰਦੇ ਆ।
ਹੂੰ ਕਾਹਦੀ ਲੱਕੜ ਹੈ ਜੀ? ਅੱਛਾ, ਇਹ ਇਹ ਹੈ ਬੜਾ ਅਜੀਬੋ ਗਰੀਬ ਜੀ ਇਹ।
ਇਹ ਦੇਖਣ ਨੂੰ ਅਜੀਬੋ ਗਰੀਬ ਆ ਜੀ, ਪਰ ਇਹ ਲੋਕ ਇਹ ਲੋਕਲ ਨਹੀਂ ਹੈਗਾ ਜੀ, ਪਹਾੜਾਂ ਦੇ ਵਿੱਚ ਵੀ ਮਿਲਦਾ ਇਹ।
ਇਹ ਕਿਹੜਾ ਲੋਕਲ ਹੈ ਜੀ ਇਹ? ਅੱਛਾ, ਪਹਾੜੀ ਸੁੰਡ ਨੇ ਇਹ।
ਜ਼ਿਆਦਾਤਰ ਇਹ ਸੁੰਡ ਨਹੀਂ
ਓਕੇ, ਤੇ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਸੁੰਡ ਵਧੀਆ ਹੈ ਸ਼ਿਲਾਜੀਤ ਨਾਲੋਂ?
ਸਰ, ਸੁੰਡ ਨੂੰ ਤੁਸੀਂ ਫੇਰ ਵੀ ਪਚਾ ਸਕਦੇ ਹੋ।
ਅੱਛਾ।
ਸੁੰਡ ਬਹੁਤ ਸਾਰੇ ਲੋਕਾਂ ਨੂੰ ਵਰ ਵੀ ਆ ਜਾਂਦਾ, ਇਹ ਸੂਤ ਆ ਜਾਂਦਾ ਲੋਕਾਂ ਦੇ।
ਹੂੰ ਹੂੰ
ਜਿਹੜੀ ਸ਼ਿਲਾਜੀਤ ਤੋਂ ਪਚ ਹੀ ਨਹੀਂ ਸਕਦੀ। ਮੈਂ ਤੁਹਾਨੂੰ ਇੱਕ ਭਲਵਾਨ ਦਾ ਉਦਾਹਰਨ ਜਿਹੜਾ ਪਹਿਲਾਂ ਛੱਡਿਆ ਉਹ ਦਿੰਦਾ ਆ। ਮੇਰੇ ਸੱਜਣ ਹੀ ਨੇ, ਮੇਰੇ ਯਾਰ ਦੋਸਤ ਨੇ, ਬਹੁਤ ਤਕੜੇ ਨੇ, ਭਲਵਾਨ ਨੇ, ਤੇ ਅਸੀਂ ਕਈ ਵਾਰੀ ਕਹਿੰਦੇ ਹੁੰਦੇ ਉਸਤਾਦ ਜੀ ਕਿੱਦਾਂ ਚੱਲਦੀ ਵੀ ਤੁਹਾਡੀ ਭਲਵਾਨੀ?
ਹੂੰ
ਉਹ ਕਹਿੰਦੇ ਵੀ ਬਸ ਅੱਜ ਇੰਨੇ ਡੰਡ ਮਾਰਤੇ, ਇੰਨੀਆਂ ਬੈਠਕਾਂ ਲਾਤੀਆਂ। ਇਸ ਤਰ੍ਹਾਂ ਦੇ ਸਾਡੇ ਹਾਸੇ ਮਜ਼ਾਕ ਹਰ ਕਿਸੇ ਦੇ ਯਾਰ ਦੋਸਤ ਹੁੰਦੇ ਤੇ ਅਸੀਂ ਉਹਨਾਂ ਨਾਲ ਅੱਜ ਤੱਕ ਕਰਦੇ ਹਾਂ। ਉਹਨਾਂ ਨੇ ਮੈਨੂੰ ਕਿਹਾ ਵੀ ਮੈਨੂੰ ਸ਼ੁੱਧ ਸ਼ਿਲਾਜੀਤ ਕਿਤੋਂ ਦਵਾ ਦੇ, ਵੀ ਤੂੰ ਤਾਂ ਵੈਦ, ਵੀ ਤੁਹਾਡੇ ਤਾਂ ਘਰੇ ਸਾਰਾ ਵੈਦ ਪੁਣਾ, ਵੀ ਤੂੰ ਮੈਨੂੰ ਕਿਤੋਂ ਸ਼ੁੱਧ ਸ਼ਿਲਾਜੀਤ ਦਵਾ ਦੇ।
ਹੂੰ ਹੂੰ ਹੂੰ
ਮੈਂ ਆਪਦੇ ਫਾਦਰ ਸਾਹਿਬ ਨਾਲ ਮਿਲਾਇਆ, ਉਹ ਫਾਦਰ ਸਾਹਿਬ ਕਹਿੰਦੇ ਵੀ ਕਾਕਾ ਜੀ ਤੁਸੀਂ ਹਜੇ ਨਾ ਖਾਓ। ਉਹਨਾਂ ਦੀ ਉਮਰ ਹੈਗੀ ਆ ਚੌਵੀ ਤੋਂ ਪੱਚੀ ਸਾਲ ਦੀ ਉਮਰ ਆ ਮੁੰਡੇ ਦੀ।
ਹੂੰ
ਤੇ ਅਸੀਂ ਉਹਨੂੰ ਕਿਹਾ ਵੀ ਤੂੰ ਹਜੇ ਨਾ ਲੈ ਸ਼ਿਲਾਜੀਤ। ਫਾਦਰ ਸਾਹਿਬ ਨੇ ਵੀ ਮਨਾ ਕਰਤਾ। ਉਹਨੇ ਮੇਰੇ ਨਾਲ ਜਿੱਦ ਕੀਤੀ।
ਹੂੰ
ਅਸੀਂ ਚਲੋ ਜੀ ਫਾਦਰ ਸਾਹਿਬ ਨੂੰ ਮਿਲ ਕੇ ਬਾਹਰ ਗੱਡੀ ਤੱਕ ਗਏ। ਉਹ ਕਹਿੰਦਾ ਜੋਦੇ ਤੂੰ ਮੇਰਾ ਕੰਮ ਨਹੀਂ ਕਰਾ ਕੇ ਦਿੰਦਾ। ਮੈਂ ਕੀ ਗੱਲ ਹੋ ਗਈ?
ਹੂੰ
ਕਹਿੰਦਾ ਤੈਨੂੰ ਤੈਨੂੰ ਕੀ ਮੈਨੂੰ ਕੀ ਹੋਊਗਾ, ਤੂੰ ਮੈਨੂੰ ਕਰਾ ਕੇ ਦੇ ਅਰੇਂਜ।
ਹੂੰ
ਮੈਂ ਕਿਹਾ ਚਲੋ ਠੀਕ ਹੈ ਜੀ, ਅਸੀਂ ਤਾਂ ਆਪ ਸ਼ੁੱਧ ਕਰਦੇ ਹਾਂ। ਜਦੋਂ ਯਕੀਨ ਮੰਨਣ ਵਾਲੀ ਗੱਲ ਆ, ਅਸੀਂ ਰੋਟੀ ਖਾਧੀ, ਲੰਚ ਕੀਤਾ, ਤੇ ਮੈਂ ਉਹਨੂੰ ਇੱਕ ਡੱਕੇ ਦੇ ਉੱਤੇ, ਜਿਹਨੂੰ ਕਹਿ ਲਓ ਵੀ ਡੱਕਾ ਹੁੰਦਾ ਨਹੀਂ, ਡੱਕੇ ਦੇ ਉੱਤੇ ਕਿੰਨੀ ਕੁ ਸ਼ਿਲਾਜੀਤ ਚੜ੍ਹ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਹੂੰ ਹੂੰ ਥੋੜੀ ਜਿਹੀ ਮਾਮੂਲੀ।
ਮਾਮੂਲੀ ਤੋਂ ਵੀ ਮਾਮੂਲੀ, ਮਾਮੂਲੀ ਦੇ ਵਿੱਚ ਵੀ ਲੋਕ ਕਈ ਵਾਰੀ ਬੰਟਾ ਗਿਣਨ ਲੱਗ ਜਾਂਦੇ ਆ।
ਹੂੰ
ਸੋ ਮਾਮੂਲੀ ਤੋਂ ਵੀ ਮਾਮੂਲੀ ਵੀ ਡੱਕੇ ਪਿੱਛੇ ਇੰਨੀ ਕੁ ਲਾ ਕੇ ਉਹਨੂੰ ਮੈਂ ਕਿਹਾ ਵੀ ਚੱਲ ਭਾਈ ਤੂੰ ਖਾ ਕੇ ਦੇਖ ਲਾ।
ਹੂੰ
ਤੇ ਅਸੀਂ ਢਾਬੇ ਤੇ ਰੋਟੀ ਖਾਧੀ, ਢਾਬੇ ਤੇ ਰੋਟੀ ਖਾ ਕੇ ਜਦੋਂ ਤੱਕ ਅਸੀਂ ਗੱਡੀ ਤੱਕ ਪਹੁੰਚੇ ਆ, ਜਨਾਬ ਉਹਨੇ ਗੱਡੀ ਦਾ ਗੇਟ ਖੋਲ੍ਹਿਆ, ਉਹਦੇ ਹਾਵ ਭਾਵ ਪਤਾ ਲੱਗਣ ਲੱਗ ਗਏ ਸੀ ਵੀ ਇਹ ਹੁਣ ਠੀਕ ਨਹੀਂ, ਇਹ ਇੰਨੀ ਗਰਮ ਆ, ਇਹਦੀ ਤਸੀਰ, ਇਹਦੀ ਕੈਪੇਬਿਲਿਟੀ, ਇਹਦੀ ਸ਼ਕਤੀ ਇੰਨੀ ਕੁ ਜ਼ਿਆਦਾ ਸਟਰੋਂਗ ਆ ਵੀ ਜੇ ਤੁਹਾਨੂੰ ਪਿਓਰ ਇਹ ਮਿਲ ਜੇ ਤੁਹਾਡੇ ਤੋਂ ਪਚ ਨਹੀਂ ਸਕਦੀ।
ਹੂੰ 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 ਹੂੰ
ਬਹੁਤ ਸਾਰੇ ਲੋਕ ਦਾਅਵਾ ਕਰਦੇ ਸਾਡੇ ਕੋਲ ਪਿਓਰੈਸਟ ਸ਼ਿਲਾਜੀਤ ਆ, ਪਰ ਪਿਓਰ ਸ਼ਿਲਾਜੀਤ ਕੀ ਤੁਹਾਨੂੰ ਪਚ ਜੂਗੀ?
ਹੂੰ ਹੂੰ ਮਤਲਬ ਕੋਈ ਨਾ ਕੋਈ ਨੁਸਖਾ ਬਣਾ ਕੇ ਨਾਲ ਦੇਣਾ ਪੈਂਦਾ।
ਤੁਹਾਨੂੰ ਇਹਨੂੰ ਬੈਲੈਂਸ ਕਰਨਾ ਪੈਂਦਾ ਜੀ। ਜੇ ਤੁਸੀਂ ਕੱਲੀ ਸ਼ਿਲਾਜੀਤ ਖਾਓਗੇ ਤੁਹਾਡੇ ਸਰੀਰ ਦੇ ਅੰਦਰ ਇੰਨੀ ਗਰਮੀ ਆ ਜਾਊ, ਉਹ ਮਹਾਰਾਜ ਭਲਵਾਨ ਬੰਦਾ ਸਵੇਰੇ ਉੱਠ ਕੇ ਚਾਰ ਪੰਜ ਲਸਣ ਚੱਬ ਕੇ ਖਾਣ ਵਾਲਾ ਬੰਦਾ, ਅਦਰਕ ਚੱਬ ਕੇ ਖਾਣ ਵਾਲਾ ਬੰਦਾ ਵਾ ਉਹ, ਤੇ ਉਹ ਬੰਦੇ ਨੂੰ ਉਲਟੀ ਆ ਗਈ, ਸਾਰਾ ਖਾਧਾ ਪੀਤਾ ਉਹਨੇ ਨਾਲ ਦੀ ਨਾਲ ਬੈਕ ਮਾਰਿਆ, ਸਾਰਾ ਤੱਕ ਸਾਰਾ ਖਾਣਾ ਥੱਲੇ ਆ ਗਿਆ।
ਹੂੰ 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 ਹੂੰ
ਮੇਰੇ ਵਾਸਤੇ ਉਹ ਪਹਿਲਾ ਤਜਰਬਾ ਸੀਗਾ ਔਰ ਮੈਂ ਉਸ ਦਿਨ ਦੀ ਗੱਲ ਲੜ ਬੰਨ ਲਈ। ਮੈਂ ਕਿਹਾ ਨਹੀਂ, ਲੋਕ ਬੇਵਕੂਫ ਬਣ ਰਹੇ ਨੇ, ਕਿਤੇ ਨਾ ਕਿਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵੀ ਸ਼ਿਲਾਜੀਤ ਤੁਹਾਡੀ ਗ੍ਰਸਤੀ ਜੀਵਨ ਨੂੰ ਵਧਾਉਂਦੀ ਆ।
ਹੂੰ
ਸ਼ਿਲਾਜੀਤ ਸਿਰਫ ਔਰ ਸਿਰਫ ਇੱਕ ਚੀਜ਼ ਤੇ ਕੰਮ ਕਰਦੀ ਆ, ਉਹ ਤੁਹਾਡਾ ਬਲੱਡ ਫਲੋ ਆ ਤੇ ਦੂਸਰਾ ਤੁਹਾਡਾ ਸਟ੍ਰੈਸ ਆ।
ਹੂੰ ਹੂੰ
ਜਦੋਂ ਤੁਹਾਡਾ ਬਲੱਡ ਫਲੋ ਸੰਘਣਾ, ਤੁਹਾਡਾ ਬਲੱਡ ਫਲੋ ਪ੍ਰੋਪਰ ਨਹੀਂ ਹੈਗਾ ਤੇ ਤੁਹਾਡੇ ਮਨ ਦੇ ਉੱਤੇ ਚਿੰਤਾ ਹਨਾ ਜੀ, ਜਦੋਂ ਤੁਹਾਡੇ ਦੋਨਾਂ ਦੇ ਵਿੱਚ ਪ੍ਰੋਬਲਮ ਹੈਗੀ ਆ, ਤੁਸੀਂ ਕਿਸ ਤਰ੍ਹਾਂ ਸੋਚ ਸਕਦੇ ਹੋ ਵੀ ਆਪਾਂ ਗ੍ਰਸਤ ਦੇ ਵਿੱਚ ਫੱਟੇ ਚੱਕ ਦਾਂਗੇ, ਹਨਾ?
ਛਾਈ ਜਾਣੀ ਹੈ। ਹੂੰ ਜੀ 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 ਜੀ। ਅੱਛਾ, ਤੇ ਫਿਰ ਬਹੁਤ ਸਾਰੇ ਜਿਹੜੀਆਂ ਸਕਿਨ ਦੀਆਂ ਪ੍ਰੋਬਲਮਾਂ ਹੁੰਦੀਆਂ ਨੇ,
ਜਿਹੜੀ ਸਕਿਨ ਦੀਆਂ ਪ੍ਰੋਬਲਮ ਹੁੰਦੀਆਂ ਨੇ ਜ਼ਿਆਦਾਤਰ, ਜਿਵੇਂ ਆਪਾਂ ਪਿਛਲੀ ਕਈ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਹੈ ਵੀ ਲੀਵਰ ਦੇ ਅੰਦਰ ਗਰਮੀ ਆਉਣ ਕਾਰਨ ਸਿੱਕਰੀ ਦੀ ਦਿੱਕਤ ਆ ਜਾਂਦੀ ਆ, ਸਕਿਨ ਇਨਫੈਕਸ਼ਨ ਆ ਜਾਂਦੀ ਆ, ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਆ ਜਾਂਦੀ ਹੈ, ਸਾਰੇ ਸਰੀਰ ਦੇ ਉੱਤੇ ਧੱਫੜ ਹੋਣ ਲੱਗ ਜਾਂਦੇ ਆ।
ਹੂੰ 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 ਹੂੰ
ਕਈ ਲੋਕਾਂ ਦੇ ਤਾਂ ਇਸ ਤਰ੍ਹਾਂ ਦੀ ਕੰਡੀਸ਼ਨ ਤੱਕ ਦੇਖੀ ਆ ਵੀ ਉਹ ਕਹਿੰਦੇ ਆ ਸਾਨੂੰ ਪੇਸ਼ੈਂਟ ਨੇ, ਪ੍ਰੈਕਟੀਕਲ ਪੇਸ਼ੈਂਟ ਨੇ, ਮੈਂ ਕੋਈ ਕਿਸੇ ਦੀ ਬਨਾਵਟੀ ਗੱਲ ਨਹੀਂ, ਕਿਸੇ ਦੀ ਐ ਨਹੀਂ ਗੱਲ ਕਰਦੀ ਵੀ ਕਿਸੇ ਦੀ ਸੁਣੀ ਸੁਣਾਈ, ਸਾਹਮਣੇ ਬੰਦੇ ਬੈਠੇ ਦੇਖਿਆ, ਉਹ ਕਹਿੰਦੇ ਅਸੀਂ ਕੈਂਚੀ ਰੱਖਦੇ ਆ ਆਪਦੇ ਕੋਲੇ, ਜਦੋਂ ਖੁਰਕ ਹੁੰਦੀ ਆ ਕੈਂਚੀ ਦੇ ਨਾਲ ਖੁਰਕ ਕਰਦੇ ਆ ਕਿਉਂਕਿ ਖੁਰਕ ਇੰਨੀ ਜ਼ਿਆਦਾ ਹੁੰਦੀ ਆ, ਔਰ ਉਹ ਕੈਂਚੀ ਰੱਖਦੇ ਆ ਕਈ ਲੋਕ, ਕਈ ਲੋਕ ਚਾਕੂ ਤੱਕ ਰੱਖਦੇ ਆ, ਔਰ ਉਹਨਾਂ ਦੇ ਹਸਬੈਂਡ ਉਹਨਾਂ ਨੂੰ ਕਹਿ ਰਹੇ ਨੇ ਵੀ ਇਹ ਚਾਕੂ ਤਾਂ ਇੰਨੀ ਵਾਰੀ ਖਾਜ ਕਰ ਲਈ ਵੀ ਚਾਕੂ ਵੀ ਖੁੰਡਾ ਹੋ ਗਿਆ, ਹੁਣ ਇਹ ਕਹਿੰਦੇ ਵੀ ਚਾਕੂ ਤਿੱਖਾ ਕਰਾ ਲਈਏ ਖਾਰਿਸ਼ ਕਰਨ ਲਈ।
ਹੂੰ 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 ਹੂੰ
ਸੋ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਜਿਹੜੇ ਲੋਕ ਨੇ, ਮੇਰੀ ਦੇਖੋ ਜੀ, ਜਿਹੜੇ ਇਨਸਾਨ ਇਸ ਸਿਚੁਏਸ਼ਨ 'ਚ ਆ ਨਾ ਜੀ, ਇਹ ਉਹਨੂੰ ਪਤਾ ਉਹ ਕਿੰਨੇ ਕੁ ਦੁੱਖ 'ਚ ਆ।
ਹੂੰ
ਆਪਾਂ ਦੇਖ ਸਕਦੇ ਹਾਂ, ਸੁਣ ਸਕਦੇ ਹਾਂ, ਪਰਖ ਸਕਦੇ ਹਾਂ, ਪਰ ਜਿਹੜਾ ਦਰਦ ਉਹ ਇਨਸਾਨ ਵਿਚਰ ਰਿਹਾ, ਉਹ ਲੋਕ ਇਸ ਕੰਡੀਸ਼ਨ ਦੇ ਵਿੱਚ ਤਾਨੇ ਤੱਕ ਦਿੰਦੇ ਆ ਵੀ ਇਹਨੇ ਕਿਸੇ ਦਾ ਮਾੜਾ ਕੀਤਾ ਹੋਣਾ, ਇਹਦੇ ਕੀੜੇ ਪੈ ਗਏ, ਕਿਉਂਕਿ ਉਹ ਹੱਥ ਪੂਰਾ ਹੀ ਮਾਸ ਹੀ ਲੈ ਜਾਂਦਾ ਜੀ।
ਹੂੰ ਹੂੰ
ਲੋਕਾਂ ਦੇ ਪੈਰ ਗਲ ਗਏ, ਲੋਕਾਂ ਦੇ ਪੈਰਾਂ ਦੇ ਅੰਦਰ ਸੱਚੀ ਐਂ ਲੱਗਦਾ ਜਿਵੇਂ ਕੀੜੇ ਪਏ ਹੁਣ, ਥੱਲੇ ਵਾਲੀ ਚਿੱਟੀ ਮੈਮਰੀਨ ਦਿਖਦੀ ਉਹਦੇ ਵਿੱਚ। ਇਹ ਸਕਿਨ ਦੀ ਇਨਫੈਕਸ਼ਨ ਕਿਉਂ ਆਈ? ਬਹੁਤ ਸਾਰੇ ਲੋਕ ਗ੍ਰਸਤੀ ਜੀਵਨ ਨੂੰ ਵਧਾਉਣ ਵਾਸਤੇ ਗਰਮੀ ਦੇ ਵਿੱਚ ਗਰਮ ਚੀਜ਼ਾਂ ਖਾਈ ਜਾਂਦੇ ਆ। ਬਹੁਤ ਸਾਰੇ ਲੋਕ ਜਿੱਦਾਂ ਹੀ ਸਿਆਲ ਆਉਂਦੀ ਆ, ਇਹ ਸੋਚਦੇ ਆ ਵੀ ਹੁਣ ਸਿਆਲ ਆ ਗਈ, ਜਿੰਨੀ ਬੰਗ ਭਸਮ ਖਾ ਸਕਦੇ ਆ ਉਨੀ ਖਾ ਲਓ, ਜਿੰਨੀ ਸਵਰਨ ਭਸਮ ਖਾ ਸਕਦੇ ਹੋ ਖਾ ਲਓ। ਮੇਰੇ ਭਰਾਵਾ, ਤੁਹਾਨੂੰ ਪਚਦੀ ਵੀ ਆ, ਤੁਹਾਨੂੰ ਜਚੂਗੀ ਵੀ, ਕਿ ਕੱਲ ਨੂੰ ਇਸ ਤਰ੍ਹਾਂ ਦੀ ਕੰਡੀਸ਼ਨ ਤੇ ਆ ਜਾਓ ਵੀ ਤੁਹਾਡੇ ਪੈਰ ਹੀ ਨਾ ਚੱਲਣ, ਤੁਹਾਡੇ ਹੱਥ ਹੀ ਨਾ ਚੱਲਣ, ਤੁਹਾਡੀ ਸਕਿਨ ਇਨਫੈਕਸ਼ਨ ਇੰਨੀ ਗਲਤ ਹੋ ਜਾਵੇ ਵੀ ਤੁਹਾਡੀ ਹੱਡੀ ਗਲਣ ਲੱਗ ਜੇ।
ਹੂੰ ਤੇ ਫਿਰ ਇਹ ਸੁੰਡ ਕੰਮ ਕਰੂ?
ਸੁੰਡ ਉਹਦੇ ਵਿੱਚ ਕੰਮ ਕਰਦੀ ਹੈ ਕਿਉਂਕਿ ਇਹ ਸਕਿਨ ਨੂੰ ਬੈਲੈਂਸ ਕਰਦੀ ਹੈ। ਸਭ ਤੋਂ ਪਹਿਲਾਂ ਇਹਨੇ ਕੰਮ ਹੀ ਇੱਕ ਚੀਜ਼ ਤੇ ਕਰਨਾ, ਉਹ ਹੈਗਾ ਤੁਹਾਡਾ ਲੀਵਰ।
ਓਕੇ।
ਜਿਹੜੇ ਲੋਕ ਜਿਮ ਜਾਂਦੇ ਆ, ਉਹਨਾਂ ਲੋਕਾਂ ਵਾਸਤੇ ਰਾਮਬਾਣ ਵੀ ਮੰਨਦੇ ਆ। ਸਭ ਤੋਂ ਵਧੀਆ ਪ੍ਰੀ ਵਰਕਆਊਟ, ਤੁਸੀਂ ਵਰਕਆਊਟ ਕਰਨ ਲੱਗੇ ਹੋ, ਤੁਸੀਂ ਜਿਮ ਲਾਉਣ ਲੱਗੇ ਹੋ, ਤੁਸੀਂ ਪਹਿਲਾਂ ਇਹਦੀ ਫਾੜੀ ਖਾ ਲਓ।
ਹੂੰ
ਗੋਰੇ ਆਪਣੇ ਤੋਂ ਬਹੁਤ ਅੱਗੇ ਲੰਘੇ, ਉਹ ਤਾਂ ਫਾੜੀਆਂ ਐਦਾਂ ਫੜਦੇ ਤੇ ਐਂ ਖਾ ਜਾਂਦੇ ਆ, ਤੇ ਇਹ ਖਾਇਆ ਵੀ ਜਾ ਸਕਦਾ।
ਹੂੰ ਖਾਧਾ ਜਾ ਸਕਦਾ ਜੀ?
ਖਾਧਾ ਜਾ ਸਕਦਾ। ਮੈਂ ਆ ਦੇਖੋ ਟੁਕੜਾ ਆ, ਤੁਸੀਂ ਦੇਖੋ ਖਾ ਕੇ।
ਅੱਛਾ, ਕੀ ਕਰੇਗਾ ਜੀ ਇਹ?
ਇਹ ਤਾਂ ਹੁਣ ਤੁਸੀਂ ਜਿੱਥੇ ਅਗਲੇ ਤੁਸੀਂ ਜਾਣਾ ਅਗਲੇ ਟੂਰ ਤੇ, ਤਾਂ ਤੁਹਾਨੂੰ ਦੱਸੂ ਫਿਰ ਸ਼ਾਮ ਨੂੰ ਤੁਹਾਡਾ ਹੀ ਫੋਨ ਆਊ ਵੀ ਕੀ ਕੀਤਾ।
ਹੂੰ ਇਸੇ ਤਰੀਕੇ ਨਾਲ ਖਾ ਲੈਣਾ ਜੀ?
ਇਸੇ ਤਰੀਕੇ ਨਾਲ ਖਾ ਲੈਣਾ। ਤੁਹਾਡੇ ਸਾਹਮਣੇ ਸਾਬਤ ਆਈ, ਇਹਨੂੰ ਮੈਂ ਤੰਦ ਨਾਲ ਤੋੜ ਕੇ ਖਾ ਕੇ ਦਿਖਾ ਦਿੰਦਾ।
ਅੱਛਾ, ਮੈਨੂੰ ਤਾਂ ਲੱਗਿਆ ਸੀ ਜਿਵੇਂ ਲੱਕੜ ਹੁੰਦੀ ਹੈ, ਪਰ ਇਹ ਤਾਂ ਟੇਸਟ ਬੜਾ ਵਧੀਆ ਕਰਤਾ ਮੂੰਹ ਦਾ ਇਹਨੇ। ਹੂੰ
ਚੱਲ।
ਹੂੰ
ਅਦਰਕ ਤੁਹਾਡਾ ਮੂੰਹ ਦਾ ਸਵਾਦ ਵਿਗਾੜ ਸਕਦਾ, ਪਰ ਇਹ ਤੁਹਾਡੇ ਮੂੰਹ ਦਾ ਸਵਾਦ ਨਹੀਂ ਵਿਗਾੜੂ।
ਹੂੰ ਹੂੰ ਮਤਲਬ ਇੱਕੋ ਲੱਖ ਤੇ ਚਰਚ ਨਾਲ ਹਰ ਚੀਜ਼ ਜ਼ਰੂਰ ਚੜਾਤੀ।
ਤੁਸੀਂ ਸਰ ਇਹਨੂੰ, ਮੇਰੀ ਫੇਰ ਉਹੀ ਬੇਨਤੀ ਹੈ, ਕੋਈ ਵੀ ਨੁਕਤਾ ਵਰਤਦੇ ਹੋ, ਪਹਿਲਾਂ ਆਪਦੀ ਤਸੀਰ ਜ਼ਰੂਰ ਚੈੱਕ ਕਰੋ।
ਹੂੰ
ਲੋਕਾਂ ਦੀ ਤਸੀਰ ਗਰਮ ਆ।
ਹੂੰ
ਜੇ ਮੇਰੇ ਵਰਗੇ ਕਿਸੇ ਵੀ ਬੰਦੇ ਦੀ ਵੀਡੀਓ ਦੇਖੀ ਤੇ ਦੇ ਤੇਰੇ ਦੀ ਲੈ ਤੇਰੇ ਦੀ ਕਰਤਾ ਕੰਮ ਸ਼ੁਰੂ, ਉਦੋਂ ਬਾਅਦ ਹਾਲਾਤ ਵਿਗੜਦੇ ਵੀ ਦੇਖਿਆ ਸੀ।
ਹੂੰ
ਕੋਈ ਵੀ ਨੁਕਤਾ ਵਰਤਣਾ, ਇੱਕ ਵਾਰੀ ਸਲਾਹ ਜ਼ਰੂਰ ਲਵੋ।
ਅੱਛਾ, ਤੇ ਫਿਰ ਜਿਹੜੇ ਅ, ਸੁੰਡ ਦਾ ਜਾਂ ਸ਼ਿਲਾਜੀਤ ਦਾ ਇਸਤੇਮਾਲ ਆਪਣੇ ਢੰਗ ਨਾਲ ਨਹੀਂ ਕਰ ਸਕਦੇ, ਇਹ ਕੀ ਰੱਖਿਆ ਹੋਇਆ ਜੀ ਫਿਰ? ਜਿਨ੍ਹਾਂ ਕੋਲ ਇਹ ਚੀਜ਼ ਅਵੇਲੇਬਲ ਨਹੀਂ ਹੈਗੀ ਹੈ ਉਹ, ਜਾਂ ਇਹਨਾਂ ਕੋਲ ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਸੁਕਾ ਲੈਣ ਪਹਿਲਾਂ ਅਦਰਕ ਨੂੰ ਦਾ ਸੁੰਡ ਬਣਾਉਣ, ਜਾਂ ਫਿਰ ਜਿਹੜਾ ਪਹਾੜੀ ਸੁੰਡ ਹੈਗਾ ਉਹਨੂੰ ਅ, ਸੁਕਾ ਕੇ, ਜਿਹੜਾ ਤੁਸੀਂ ਪਹਾੜੀ ਸੁੰਡ ਕਹਿ ਰਹੇ ਹੋ ਨਾ?
ਜਿਹੜਾ ਲੋਕਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਹੈਗੀ ਆ, ਉਹ ਲੋਕ ਕੀ ਕਰ ਸਕਦੇ ਆ? ਉਹਨਾਂ ਲੋਕਾਂ ਵਾਸਤੇ ਅਸੀਂ ਫਾਰਮੂਲਾ ਬਣਾਉਂਦੇ ਆ, ਔਰ ਇਹ ਅਸੀਂ ਨਹੀਂ ਬਣਾਉਂਦੇ ਹੈਗੇ, ਸਾਡੇ ਪੜਦਾਦਾ ਜੀ ਵੈਦ ਕੇਸਰ ਸਿੰਘ ਜੀ ਦਾ ਫਾਰਮੂਲਾ ਇਹ ਇਹ ਉਹਨਾਂ ਨੇ ਇਹ ਨੁਕਤੇ ਤਿਆਰ ਕੀਤੇ ਹੋਏ ਨੇ। ਕੁਸ਼ਤਾ ਚਟਨੀ, ਬਹੁਤ ਸਾਰੇ ਲੋਕਾਂ ਨੇ ਇਸ ਦਾ ਲਾਹਾ ਵੀ ਲਿਆ।
ਹੂੰ
ਜਿਹੜੇ ਲੋਕਾਂ ਨੇ ਇਹਨੂੰ ਯੂਜ਼ ਕੀਤਾ, ਉਹ ਆਲਰੇਡੀ ਲੋਕ ਕਮੈਂਟ 'ਚ ਵੀ ਦੱਸ ਸਕਦੇ ਵੀ ਇਹਦੇ ਕੀ ਕੀ ਫਾਇਦੇ ਨੇ।
ਕੀ ਫਾਇਦੇ ਹੁੰਦੇ ਨੇ ਜੀ?
ਗ੍ਰਸਤੀ ਜੀਵਨ ਦੇ ਵਿੱਚ ਸਟ੍ਰੈਸ ਦੇ ਜੀਵਨ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਸਕਿਨ ਦੀ ਇਨਫੈਕਸ਼ਨ, ਉਹਨਾਂ ਲੋਕਾਂ ਵਾਸਤੇ ਇਹ ਰਾਮਬਾਣ ਹੈ ਜੀ।
ਹੂੰ। ਹੂੰ। ਅੱਛਾ।
ਬਹੁਤ ਮਦਦ ਕੀਤੀ ਹੈ ਲੋਕਾਂ ਦੀ, ਲੋਕਾਂ ਦੇ ਫੋਨ ਆਉਂਦੇ ਆ। ਇਹ ਤਾਂ ਇੱਕ ਡੱਬੀ ਮੇਰੇ ਹਿਸਾਬ ਨਾਲ ਜੀ ਇਹ ਦੋ ਸੌ ਗ੍ਰਾਮ ਦੇ ਵਿੱਚ ਪੈਕਿੰਗ ਆ, ਤੇ ਲੋਕਾਂ ਦੇ ਆਰਡਰ ਆਉਂਦੇ ਆ ਕਿਲੋਆਂ ਦੇ ਹਿਸਾਬ ਨਾਲ, ਔਰ ਬਹੁਤ ਸਾਰੀ ਕੰਪਨੀਆਂ ਦੇ ਇਸ ਤਰ੍ਹਾਂ ਦੇ ਆਰਡਰ ਨੇ, ਚਲੋ ਆਪਾਂ ਨਾਮ ਨਹੀਂ ਲੈ ਸਕਦੇ ਕਿਉਂਕਿ ਕੌਨਫੀਡੈਂਸ਼ੀਅਲ ਰਾਈਟਸ ਹੁੰਦੇ ਆ।
ਹੂੰ।
ਉਹ ਕਹਿੰਦੇ ਸਾਨੂੰ ਕੁਆਂਟਲਾਂ ਦੇ ਹਿਸਾਬ ਨਾਲ ਇਹਨੂੰ ਬਣਾਓ ਤੇ ਸਾਨੂੰ ਸਾਰਾ ਦੇ ਦਿਓ, ਅਸੀਂ ਆਪਦੀ ਪੈਕਿੰਗ ਕਰਾਂਗੇ, ਅੱਗੇ ਅਸੀਂ ਆਪਦਾ ਕੰਮ ਕਰਾਂਗੇ।
ਹੂੰ। ਹੂੰ। ਜੀ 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 ਤੇ ਫਿਰ ਲੀਵਰ ਦੀ ਜਿਹੜੀ ਸਮੱਸਿਆ ਹੈਗੀ, ਲੀਵਰ ਵਾਸਤੇ ਕੀ ਕਰੀਏ ਜੀ?
ਲੀਵਰ ਵਾਸਤੇ ਪਹਿਲਾਂ ਤਾਂ ਤੁਸੀਂ ਐਲ ਐਫ ਟੀ ਦਾ ਟੈਸਟ ਕਰਾਓ।
ਹੂੰ।
ਐਲ ਐਫ ਟੀ ਦਾ ਟੈਸਟ ਕਰਾ ਕੇ ਅਗਰ ਤੁਹਾਡੇ S G O T P T ਵਧੇ ਹੋਏ ਆਉਂਦੇ ਨੇ, ਤਾਂ ਤੁਸੀਂ ਇੱਕ ਵਾਰੀ ਮੇਰੇ ਕਹਿਣ ਦੇ ਉੱਤੇ ਮਹਾਰਾਜਾ ਸ਼ਾਹੀ ਸ਼ਰਬਤ ਪੰਦਰਾਂ ਦਿਨ ਇਸਤੇਮਾਲ ਕਰਕੇ ਦੇਖੋ।
ਹੂੰ। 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 ਹੂੰ।
ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਦਿੱਕਤ ਆ, ਟੱਟੀਆਂ ਦੀ ਦਿੱਕਤ ਆ, ਅਲਸਰੇਟਿਵ ਕੋਲਾਈਟਿਸ ਦੀ ਦਿੱਕਤ ਆ, ਪੋਟੀ ਦੇ ਵਿੱਚ ਝੱਗ ਆਉਂਦੀ ਆ, ਜਾਂ ਜਿਨ੍ਹਾਂ ਲੋਕਾਂ ਨੂੰ ਬਾਵਾਸੀਰ ਦੀ ਦਿੱਕਤ ਆ, ਉਹਨਾਂ ਲੋਕਾਂ ਵਾਸਤੇ ਮੈਂ ਪਰਸਨਲੀ ਇਹ ਮੈਂ ਰਾਮਬਾਣ ਮੰਨਦਾ ਜੀ।
ਹੂੰ। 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 ਜੀ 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 ਤੇ ਫਿਰ ਇਹ ਚਟਨੀ ਦਾ ਇਸਤੇਮਾਲ ਕਿਵੇਂ ਕਰਨਾ ਜਿਹੜੇ ਤੁਸੀਂ ਕਹਿ ਰਹੇ ਹੋ ਕੁਸ਼ਤਾ ਚਟਨੀ?
ਇਹਦਾ ਇਹਦਾ ਇੱਕ ਚਮਚਾ ਤੁਸੀਂ ਰਾਤ ਨੂੰ ਖਾਣਾ ਵਾ, ਤੇ ਰਾਤ ਨੂੰ ਤੁਸੀਂ ਦੁੱਧ ਦੇ ਨਾਲ, ਗਾਂ ਦਾ ਦੁੱਧ, ਤੁਸੀਂ ਉਹਦੇ ਨਾਲ ਇਹਦਾ ਇੱਕ ਚਮਚਾ ਖਾਓ ਤੇ ਪਰਮਾਤਮਾ ਸੁੱਖ ਰੱਖੇ।
ਹੂੰ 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 ਹੂੰ। ਹੂੰ।
ਤੁਸੀਂ ਫੋਨ ਕਰਕੇ ਨਾ ਸਾਨੂੰ ਦੱਸਿਆ ਵੀ ਆਯੁਰਵੇਦਾ ਦੀ ਤਾਕਤ ਕਿਹਨੂੰ ਕਹਿੰਦੇ ਆ, ਇਹ ਉਹਦਾ ਸਬੂਤ ਆ।
ਹੂੰ ਹੂੰ ਜੀ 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 ਅੱਛਾ, ਤੇ ਫਿਰ ਯੋਧਾ ਜੀ, ਜੇਕਰ ਡਾਕਟਰ ਸਾਹਿਬ ਨੂੰ ਮਿਲਣਾ ਹੋਵੇ, ਡਾਕਟਰ ਸਾਹਿਬ ਮਿਲਦੇ ਕਿੱਥੇ ਨੇ? ਮੈਨੂੰ ਲੱਗਦਾ ਡਕਾਰ ਆ ਗਿਆ ਮੈਨੂੰ ਆਉਂਦੇ ਸਾਰੇ।
ਸਰ ਤੁਸੀਂ ਹਜੇ ਤਾਂ ਤੁਹਾਡਾ ਅੱਗੇ ਸਫ਼ਰ ਲੰਬਾ, ਤੁਸੀਂ ਸਫ਼ਰ ਕਰਕੇ ਦੇਖਿਓ, ਤੁਹਾਨੂੰ ਸ਼ਾਮ ਤੱਕ ਪਤਾ ਲੱਗੂ।
ਹੂੰ। ਹੂੰ।
ਹਜੇ ਤਾਂ ਚਲੋ ਤੁਸੀਂ ਕਹਿ ਰਹੇ ਹੋ ਵੀ ਹੁਣ
ਫਿਰ ਇਹ ਸਾਰੀਆਂ ਚੀਜ਼ਾਂ ਦਾ ਏਸੀ ਮਿਕਸਰ ਇਸੇ ਤਰੀਕੇ ਨਾਲ ਮਿਕਸ ਕਰਕੇ ਸਾਰੀਆਂ ਜਿਹੜੀਆਂ ਚਟਨੀਆਂ ਨੇ ਜਾਂ ਹੋਰ ਨੁਸਖੇ ਫਾਰਮੂਲੇ ਡਾਕਟਰ ਸਾਹਿਬ ਬਣਾਉਂਦੇ ਨੇ।
ਤੁਸੀਂ ਦੇਖੋ ਇਹਦੇ ਵਿੱਚ ਚਾਂਦੀ ਦੇ ਵਰਕ ਵੀ ਪੈਂਦੇ ਜੀ, ਬੀ ਦਾ ਮੁਰੱਬਾ ਵੀ ਪੈਂਦਾ, ਸਿਓ ਦਾ ਮੁਰੱਬਾ ਵੀ ਪੈਂਦਾ, ਕਈ ਚੀਜ਼ਾਂ ਪੈਂਦੀਆਂ ਨੇ।
ਹੂੰ। ਓਕੇ।
ਹਜੇ ਤਾਂ ਅਸੀਂ ਛੋਟੇ ਹਾਂ, ਅਸੀਂ ਤਾਂ ਸਿੱਖ ਰਹੇ ਹਾਂ, ਜਵਾਕ ਆ ਉਹਨਾਂ ਦੇ।
ਹੂੰ।
ਪਰਮਾਤਮਾ ਸੁੱਖ ਰੱਖੇ। ਇਹਦੇ ਵਿੱਚ ਪੇਸ਼ੈਂਟਾਂ ਨੂੰ ਠੀਕ ਹੁੰਦੇ, ਜਦੋਂ ਅਸੀਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਨਾ ਜੀ, ਤੇ ਉਹ ਕਹਿੰਦੇ ਵੀ ਸਾਨੂੰ ਐਂ ਕਰੋ ਜੀ ਪੰਜ ਡੱਬੀਆਂ ਦਾ ਇਕੱਠਾ ਹੀ ਕੋਰੀਅਰ ਕਰ ਦਿਓ, ਤੇ ਸਾਡੇ ਮਨ ਦੇ ਵਿੱਚ ਆਉਂਦਾ ਵੀ ਨਹੀਂ ਤੁਸੀਂ ਪੰਜ ਡੱਬੀਆਂ ਤਾਂ ਲੈਣੀਆਂ, ਪਹਿਲਾਂ ਇੱਕ ਡੱਬੀ ਖਾਧੀ, ਉਹ ਕਹਿੰਦੇ ਇੱਕ ਨਹੀਂ ਅਸੀਂ ਚਾਰ ਖਾ ਲੀਆਂ, ਹੁਣ ਸਾਨੂੰ ਪੰਜ ਇਕੱਠੀਆਂ ਦੇ ਦਿਓ।
ਹੂੰ। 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 ਹੂੰ।
ਤੇ ਉਹਨਾਂ ਨੂੰ ਪੁੱਛੀਦਾ ਵੀ ਕੀ ਗੱਲ ਹੋ ਗਈ ਵੀ ਇੰਨੀ ਜ਼ਿਆਦਾ ਤੁਸੀਂ ਕੀ ਕਰਨੀ ਆ, ਉਹ ਕਹਿੰਦੇ ਸਾਨੂੰ ਦੋ, ਸਾਨੂੰ ਬਾਰ-ਬਾਰ ਮੰਗਵਾਉਣ ਦੀ ਲੋੜ ਨਾ ਪਵੇ।
ਹੂੰ।
ਅਸੀਂ ਆਪਦੇ ਪਰਿਵਾਰ ਦੇ ਵਿੱਚ ਜਿਹੜੇ ਲੋਕ ਸ਼ਿਲਾਜੀਤ, ਅਸ਼ਵਗੰਧਾ ਵਰਗੀ ਪ੍ਰੋਬਲਮਾਂ ਦੇ ਵਿੱਚ ਉਲਝ ਗਏ ਨਾ, ਅਸੀਂ ਉਹਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ।
ਹੂੰ ਹੂੰ। ਜੀ ਜੀ ਜੀ।
ਉਹ ਆਪਦੇ ਪਰਿਵਾਰ ਨੂੰ ਅੱਗੇ ਦੀ ਅੱਗੇ ਰეკਮੈਂਡ ਕਰਦੇ ਆ।
ਮਤਲਬ ਕੋਈ ਵੀ ਖਾ ਸਕਦਾ ਚਟਨੀ ਹੈ?
ਮੈਂ ਕਹਿੰਦਾ ਸਰ ਕੋਈ ਵੀ ਖਾ ਸਕਦਾ, ਪਰ ਇੱਕ ਵਾਰੀ ਸਾਡੇ ਨਾਲ ਗੱਲਬਾਤ ਕਰਕੇ ਸਾਰੀ ਆਪਦੀ ਪ੍ਰੋਬਲਮ ਦੱਸ ਕੇ ਪਤਾ ਲੱਗੇ ਤੁਹਾਨੂੰ ਪ੍ਰੋਬਲਮ ਹੋਵੇ ਲੀਵਰ ਦੀ ਤੇ ਤੁਸੀਂ ਸਾਡੇ ਤੋਂ ਦਵਾਈ ਮੰਗੀ ਜਾਓ ਸੈਕਸ ਦੀ, ਗ੍ਰਸਤ ਵਾਸਤੇ ਤੁਸੀਂ ਸਾਡੇ ਤੋਂ ਦਵਾਈ ਮੰਗੀ ਚੱਲੋ।
ਹੂੰ। ਹੂੰ। ਹੂੰ।
ਮੈਂ ਵਾਅਦਾ ਕਰਦਾ ਅਗਰ ਤੁਹਾਨੂੰ ਲੀਵਰ ਦੀ ਪ੍ਰੋਬਲਮ ਆ ਤੇ ਮੇਰੀ ਟੀਮ ਦੇ ਵਿੱਚੋਂ, ਮੇਰੇ ਜਿੰਨਾ ਮੇਰਾ ਸਰਕਲ ਆ, ਉਹਦੇ ਵਿੱਚੋਂ ਇੱਕ ਵੀ ਬੰਦਾ ਤੁਹਾਨੂੰ ਇਹ ਗੱਲ ਕਹਿ ਜੇ ਵੀ ਨਹੀਂ, ਤੁਸੀਂ ਕੋਈ ਨਹੀਂ, ਐਂ ਕਰੋ ਵੀ ਪਹਿਲਾਂ ਗ੍ਰਸਤ ਦੀ ਦਵਾਈ ਲੈ ਲਓ, ਲੀਵਰ ਨੂੰ ਕੋਈ ਗੱਲ ਨਹੀਂ ਛੱਡ ਦਿਓ, ਉਹਦੇ ਅਸੀਂ ਫੇਲ ਹੋ ਗਏ।
ਜੀ।
ਸਾਡੀ ਕਾਮਯਾਬੀ ਦਾ ਹੀ ਕਾਰਨ ਇੱਕ ਆ, ਅਸੀਂ ਆਪਦੇ ਆਪ ਨੂੰ ਮਰੀਜ਼ ਦੀ ਜਗ੍ਹਾ ਤੇ ਬਿਠਾਉਣਾ।
ਜੀ। ਹੂੰ।
ਮਰੀਜ਼ ਨੇ ਜੇ ਇੱਕ ਰੁਪਈਆ ਲਾਉਣਾ ਨਾ ਜੀ, ਤਾਂ ਉਹ ਇੱਕ ਰੁਪਈਏ ਦਾ ਉਹਨੂੰ ਗੁਣ ਪਤਾ ਲੱਗ ਜੇ। ਜੇ ਅਸੀਂ ਆਯੁਰਵੇਦਾ ਦੀ ਗੱਲ ਕਰਦੇ ਹਾਂ, ਉਹਦੀ ਛਤਰ ਛਾਇਆ ਹੇਠਾਂ ਤੁਰਦੇ ਹਾਂ, ਤਾਂ ਪਰਮਾਤਮਾ ਉਹਨਾਂ ਬਲ ਬਖਸ਼ਦਾ ਵੀ ਅਸੀਂ ਲੋਕਾਂ ਨੂੰ ਚਮਤਕਾਰ ਆਯੁਰਵੇਦਾ ਦਾ ਕਿਹਨੂੰ ਕਹਿੰਦੇ ਆ, ਉਹ ਇਹਨਾਂ ਚੀਜ਼ਾਂ ਦੇ ਜ਼ਰੀਏ ਦਿਖਾ ਸਕਦੇ ਹਾਂ।
ਹੂੰ। ਹੂੰ। ਜੀ ਜੀ ਤੇ ਫਿਰ ਸੁੰਡ ਦਾ ਇਸਤੇਮਾਲ ਕਰਨ ਦਾ ਤਰੀਕਾ ਕੀ ਹੈ ਜੀ? ਜਾਂਦੇ ਜਾਂਦੇ ਸਾਨੂੰ ਫਿਰ ਇਹ ਵੀ ਦੱਸੋ ਵੀ ਸੁੰਡ ਇਸਤੇਮਾਲ ਕਿਵੇਂ ਕਰਨਾ, ਕਿਹੜੀ ਪ੍ਰੋਬਲਮ 'ਚ ਕਿਵੇਂ ਇਸਤੇਮਾਲ ਕਰਨਾ।
ਜਿਨ੍ਹਾਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਲੀਵਰ ਦੀ ਪ੍ਰੋਬਲਮ ਆ, ਤੁਸੀਂ ਇਸ ਤਰ੍ਹਾਂ ਸਾਬਤ ਖਾਣਾ ਹੋ ਸਕਦਾ ਲੋਕਾਂ ਲਈ ਔਖਾ ਹੋਵੇ, ਤੁਸੀਂ ਅੱਧਾ ਕੁ ਫਾੜੀ ਰਾਤ ਨੂੰ ਪਾਣੀ 'ਚ ਭਿਉਂ ਦਿਓ, ਸਵੇਰੇ ਉੱਠ ਕੇ ਉਹ ਪਾਣੀ ਨੂੰ ਉਬਾਲ ਕੇ ਉਹ ਪੀਣਾ ਸ਼ੁਰੂ ਕਰ ਦਿਓ।
ਹੂੰ। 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 ਓਕੇ।
ਪੰਦਰਾਂ ਕੁ ਦਿਨ ਪੀਣਾ ਸ਼ੁਰੂ ਕਰ ਦਿਓ। ਬਾਕੀ ਜਿਹੜਾ ਆਪਾਂ ਗੱਲ ਕੀਤੀ ਸੀ ਬੋਨਸ ਟਿਪ ਦੀ, ਅੱਗੇ ਮੌਸਮ ਬਦਲ ਰਿਹਾ ਵਾ, ਜਦੋਂ ਕਦੇ ਮੌਸਮ ਬਦਲੇ, ਸਿਰਫ ਇਸ ਮੌਸਮ 'ਚ ਨਾ ਮੇਰੀ ਗੱਲ ਲੜ ਬੰਨਿਓ, ਜ਼ਿੰਦਗੀ ਭਰ ਇਹ ਗੱਲ ਲੜ ਬਣ ਲਿਓ, ਨਾਰੀਅਲ ਪਾਣੀ ਕਦੇ ਕਿਸੇ ਨੂੰ ਨੁਕਸਾਨ ਨਹੀਂ ਕਰਦਾ।
ਹੂੰ।
ਤੁਸੀਂ ਗਰਮੀ ਆ ਗਈ ਨਾਰੀਅਲ ਪਾਣੀ ਪੀਓ, ਸਰਦੀ ਆ ਗਈ ਨਾਰੀਅਲ ਪਾਣੀ ਪੀਓ, ਮੌਸਮ ਵਿੱਚ ਵਿਚਾਲੇ ਆ ਗਈ ਨਾਰੀਅਲ ਪਾਣੀ ਪੀਓ।
ਹੂੰ। ਹੂੰ।
ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਹੋ ਗਈ, ਲਿਵਰ ਰਿਲੇਟਡ ਕਬਜ਼ ਹੋ ਗਈ, ਟੱਟੀਆਂ ਲੱਗ ਗਈਆਂ, ਗ੍ਰਸਤੀ ਜੀਵਨ ਦੇ ਵਿੱਚ ਕੋਈ ਦਿੱਕਤ ਲੱਗਦੀ ਆ, ਤੁਸੀਂ ਨਾਰੀਅਲ ਪਾਣੀ ਪੀਣਾ ਸ਼ੁਰੂ ਕਰੋ।
ਜੀ ਜੀ।
ਤੇ ਅਗਰ ਤੁਹਾਨੂੰ ਉਹ ਚੀਜ਼ ਇਫੈਕਟ ਕਰਦੀ ਆ ਨਾ, ਤਾਂ ਇਸ ਚੀਜ਼ ਨੂੰ ਆਪਦੇ ਆਪ ਤੱਕ ਨਾ ਰੱਖਿਓ।
ਹੂੰ।